ਬਣੋ, ਭੇਡਾਂ ਨਾ ਬਣੋ, ਭੇਡਾਂ ਬਣ ਕੇ ਝੰਡੇ ਨਾ ਚੱਕੋ, ਭੇਡਾਂ ਬਣ ਕੇ ਰੂੜੀਆਂ ਤੇ ਨਾ ਜੰਗਲ ਮਾਧੇ ਫਿਰੋ, ਨਾ ਇਹਨਾਂ ਗਦਾਰਾਂ ਮਗਰ ਭੱਜੇ ਫਿਰੋ। ਜਿੰਨੇ ਦਿੱਲੀ ਦੇ ਧਾੜਵੀ, ਜਿੰਨੀ ਬਰਬਾਦੀ ਇਹਨਾਂ ਨੇ ਪਿਛਲੇ ਤਿੰਨਾਂ ਚੌਂ ਸਾਲਾਂ 'ਚ ਪੰਜਾਬ ਦੀ ਕਰਤੀ, ਪਿਛਲੇ ਪੰਜਾਹ ਸਾਲ 'ਚ ਨਹੀਂ ਹੋਈ ਹੋਣੀ। ਕੀਤੀ ਉਹਨਾਂ ਨੇ ਵੀ, ਗਦਾਰਾਂ ਨੇ, ਪਹਿਲਾਂ ਵਾਲਿਆਂ ਨੇ ਵੀ। ਪਰ ਇਹ ਰੋਡ ਤੋਂ ਟੰਗੋਰੀ ਰੋਡ ਹੈ, ਉਹਦੇ ਉੱਤੇ ਇਹ ਇਹਨਾਂ ਨੇ ਜ਼ਮੀਨ ਜਿਹੜੀ ਇੱਕ ਉੱਥੇ ਇਹਨਾਂ ਨੇ ਐਕਵਾਇਰ ਕਰਨੀ ਹੈ। ਇੱਕ ਜ਼ਮੀਨ ਇਹਨਾਂ ਨੇ ਨਿਊ ਚੰਡੀਗੜ੍ਹ ਦੇ ਵਿੱਚ ਪੰਜ ਥਾਵਾਂ ਇਹਨਾਂ ਨੇ ਸਿਲੈਕਟ ਕੀਤੀਆਂ ਨੇ, ਉੱਥੇ ਇਕਵੰਜਾ ਸੌ ਕਿੱਲਾ ਇਹਨਾਂ ਨੇ ਇਹ ਮੋਹਾਲੀ ਦੇ ਵਿੱਚ ਵਿੱਚ ਜ਼ਮੀਨਾਂ ਦੱਬਣ ਜਾ ਰਹੇ ਆ। ਸਾਡੇ ਇੱਕ ਇੱਕ ਜਵਾਕ ਆ, ਕੋਈ ਚਿੱਟੇ ਨਾਲ ਮਰ ਗਿਆ, ਕੋਈ ਬਾਹਰ ਵਗ ਗਿਆ, ਪੰਜਾਬੀ ਤਾਂ ਘਟ ਗਏ। ਇੱਥੋਂ ਡੇਢ ਤੋਂ ਦੋ ਲੱਖ ਬੰਦਾ ਇਹਨਾਂ ਨੇ ਲਿਆ ਕੇ ਵਸਾਉਣਾ। ਕਿੱਥੋਂ ਲਿਆ ਕੇ ਵਸਾਉਣਾ ਹੈ? ਤੁਹਾਨੂੰ ਪਹਿਲਾਂ ਹੀ ਪਤਾ, ਜਿਵੇਂ ਵਸ ਰਿਹਾ ਬੰਦਾ, ਜਿਵੇਂ ਚੰਡੀਗੜ੍ਹ 'ਚ ਪੰਜਾਬੀ ਦਸ ਬਾਰਾਂ ਪਰਸੈਂਟ ਰਹਿ ਗਏ, ਤੇ ਜਿਵੇਂ ਮੈਂ ਪਹਿਲਾਂ ਵੀ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਤੁਸੀਂ ਦਸ ਪੰਦਰਾਂ ਪਰਸੈਂਟ ਪੰਜਾਬ 'ਚ ਰਹਿ ਜਾਣੇ। ਪੰਜਾਬ ਪਿੰਡਾਂ 'ਚ ਨਹੀਂ, ਪੰਜਾਬ ਕਲੋਨੀਆਂ 'ਚ ਵਸਿਆ ਕਰੂਗਾ, ਦਿਖਿਆ ਕਰੂਗਾ। ਪੰਜਾਬ ਫਲੈਟਾਂ 'ਚ ਦਿਖਿਆ ਕਰੂ। ਕੁੱਕੜ ਦੇ ਖੁੱਡੇ ਜਿਹੜੇ ਬਣਾ ਤੇ ਫਲੈਟ ਦੇ, ਸੁਣੋ, ਕੁੱਕੜ ਦਾ ਕੁੱਕੜਾਂ ਦੇ ਖੁੱਡਿਆਂ 'ਚ ਹੁਣ ਪੰਜਾਬ ਵਸਿਆ ਕਰੂਗਾ। ਉੱਥੇ ਪੰਜਾਬ ਨਹੀਂ ਵਸੂਗਾ, ਉੱਥੇ ਪਤਾ ਨਹੀਂ ਕੌਣ ਵਸੂਗਾ ਆ ਕੇ। ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਆ। ਪੰਜਾਬ ਬਣੋ, ਭੇਡਾਂ ਨਾ ਬਣੋ, ਭੇਡਾਂ ਬਣ ਕੇ ਝੰਡੇ ਨਾ ਚੱਕੋ, ਭੇਡਾਂ ਬਣ ਕੇ ਰੂੜੀਆਂ ਤੇ ਨਾ ਜੰਗਲ ਮਾਧੇ ਫਿਰੋ, ਨਾ ਇਹਨਾਂ ਗਦਾਰਾਂ ਮਗਰ ਭੱਜੇ ਫਿਰੋ। ਬਰਬਾਦ ਕਰਤਾ ਪੰਜਾਬ ਇਹਨਾਂ ਨੇ। ਧਿਆਨ ਨਾਲ ਸੁਣ ਲਓ ਮੇਰੀ ਗੱਲ ਨੂੰ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣ ਲਿਓ ਤੇ ਸਾਂਝਾ ਕਰਦੇ ਜਾਇਓ। ਮੈਂ ਪਹਿਲੇ ਕਿਹਾ, ਕੋਈ ਜਿਹਦੀ ਗੱਲ ਦਾ ਕੋਈ ਮੂੰਹ ਨਾ ਸਿਰ ਨਾ ਕੋਈ ਲੈਣਾ ਨਾ ਦੇਣਾ, ਉਹਨੂੰ ਤੁਸੀਂ ਹਜ਼ਾਰਾਂ ਲੱਖਾਂ ਬੰਦਾ ਸੁਣ ਲੈਂਦਾ। ਜਿਹੜੀ ਕੰਮ ਦੀ ਗੱਲ ਹੁੰਦੀ ਉਹ ਸੈਂਕੜੇ ਵੀ ਨਹੀਂ ਸੁਣਦੇ ਉਹਨੂੰ। ਸੋ ਸੁਣ ਲਿਓ ਮੇਰਾ ਵੀਰ ਧਿਆਨ ਨਾਲ। ਪਹਿਲਾਂ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਕਿ ਕਿਸ ਤਰੀਕੇ ਨਾਲ ਇਹ ਪੰਜਾਬ ਨੂੰ ਵੇਚਣ ਤੇ ਲੱਗਿਆ ਹੋਇਆ ਆ। ਜਿੰਨੇ ਦਿੱਲੀ ਦੇ ਲੁਟੇਰੇ, ਜਿੰਨੇ ਦਿੱਲੀ ਦੇ ਧਾੜਵੀ, ਜਿੰਨੀ ਬਰਬਾਦੀ ਇਹਨਾਂ ਨੇ ਪਿਛਲੇ ਤਿੰਨਾਂ ਚੌਂ ਸਾਲਾਂ 'ਚ ਪੰਜਾਬ ਦੀ ਕਰਤੀ, ਪਿਛਲੇ ਪੰਜਾਹ ਸਾਲ 'ਚ ਨਹੀਂ ਹੋਈ ਹੋਣੀ। ਕੀਤੀ ਉਹਨਾਂ ਨੇ ਵੀ, ਗਦਾਰਾਂ ਨੇ, ਪਹਿਲਾਂ ਵਾਲਿਆਂ ਨੇ ਵੀ। ਪਰ ਇਹਨਾਂ ਨੇ ਉਹ ਸਾਰਾ ਕੰਮ ਪਿਛਲੇ ਤੀਹ ਚਾਲੀ ਸਾਲ ਦਾ ਚਾਰ ਸਾਲ 'ਚ ਹੀ ਨਿਬੇੜਤਾ ਆ। ਧਿਆਨ ਮਾਰ ਲਿਓ, ਮੋਹਾਲੀ ਦੇ ਵਿੱਚ ਇਹਨਾਂ ਨੇ ਕੀ ਕਰ ਰਹੇ ਆ। ਮੋਹਾਲੀ ਧਿਆਨ ਸੁਣ ਲਿਓ। ਲੋਕਾਂ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਮੋਹਾਲੀ ਪਿੰਡਾਂ ਦੇ ਲੋਕਾਂ ਨੂੰ, ਜਿਹੜਾ ਏਅਰਪੋਰਟ ਤੋਂ ਟੰਗੋਰੀ ਰੋਡ ਆ, ਉਹਦੇ ਉੱਤੇ ਇਹ ਇਹਨਾਂ ਨੇ ਜ਼ਮੀਨ ਜਿਹੜੀ ਇੱਕ ਉੱਥੇ ਇਹਨਾਂ ਨੇ ਐਕਵਾਇਰ ਕਰਨੀ ਹੈ। ਇੱਕ ਜ਼ਮੀਨ ਇਹਨਾਂ ਨੇ ਨਿਊ ਚੰਡੀਗੜ੍ਹ ਦੇ ਵਿੱਚ ਪੰਜ ਥਾਵਾਂ ਇਹਨਾਂ ਨੇ ਸਿਲੈਕਟ ਕੀਤੀਆਂ ਨੇ, ਉੱਥੇ ਇਕਵੰਜਾ ਸੌ ਕਿੱਲਾ ਇਹਨਾਂ ਨੇ ਇਹ ਮੋਹਾਲੀ ਦੇ ਵਿੱਚ ਵਿੱਚ ਜ਼ਮੀਨਾਂ ਦੱਬਣ ਜਾ ਰਹੇ ਆ ਤੁਹਾਡੀਆਂ। ਕਹਿੰਦੇ ਨੌ ਤਾਂ ਸੈਕਟਰ ਬਣਾਉਣੇ ਆ ਨਵੇਂ ਉੱਥੇ, ਤੇ ਦੋ ਜਿਹੜੇ ਨਵੇਂ ਉੱਥੇ ਹੈਗੇ ਤੁਹਾਡੇ ਟਾਊਨਸ਼ਿਪ ਬਣਾਉਣੇ ਆ। ਹੁਣ ਇਹ ਧਿਆਨ ਮਾਰਿਓ, ਜਿਹੜੇ ਨੌ ਸੈਕਟਰ ਬਣਨੇ ਆ ਨਵੇਂ, ਇਕਵੰਜਾ ਸੌ ਏਕੜ ਜ਼ਮੀਨ ਰੋਕਣੀ ਆ, ਦੋ ਟਾਊਨਸ਼ਿਪ ਬਣਨੇ ਆ, ਉੱਥੇ ਬਸਣਾ ਕਿਹਨੇ? ਪੰਜਾਬੀਆਂ ਨੇ। ਸਾਡੇ ਇੱਕ ਇੱਕ ਜਵਾਕ ਆ, ਕੋਈ ਚਿੱਟੇ ਨਾਲ ਮਰ ਗਿਆ, ਕੋਈ ਬਾਹਰ ਵਗ ਗਿਆ, ਪੰਜਾਬੀ ਤਾਂ ਘਟ ਗਏ। ਇੱਥੋਂ ਡੇਢ ਤੋਂ ਦੋ ਲੱਖ ਬੰਦਾ ਇਹਨਾਂ ਨੇ ਲਿਆ ਕੇ ਵਸਾਉਣਾ। ਕਿੱਥੋਂ ਲਿਆ ਕੇ ਵਸਾਉਣਾ ਹੈ?
ਇਸ ਨੂੰ ਪਹਿਲਾਂ ਹੀ ਪਤਾ, ਜਿਵੇਂ ਬਸ ਰਿਹਾ ਬੰਦਾ, ਜਿਵੇਂ ਚੰਡੀਗੜ੍ਹ 'ਚ ਪੰਜਾਬੀ ਦਸ ਬਾਰਾਂ ਪਰਸੈਂਟ ਰਹਿ ਗਏ, ਤੇ ਜਿਵੇਂ ਮੈਂ ਪਹਿਲਾਂ ਵੀ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਤੁਸੀਂ ਦਸ ਪੰਦਰਾਂ ਪਰਸੈਂਟ ਪੰਜਾਬ 'ਚ ਰਹਿ ਜਾਣੇ ਆ। ਧਿਆਨ ਨਾਲ ਸੁਣਦੇ ਚੱਲਿਓ। ਅੱਗੇ ਆ ਜਾਓ। ਮੋਹਾਲੀ ਦਾ ਕੰਮ ਇਹਨਾਂ ਨੇ ਨਿਬੇੜਤਾ। ਇਕਵੰਜਾ ਸੌ ਏਕੜ ਮੋਹਾਲੀ ਦੇ ਵਿੱਚ ਇਹ ਜ਼ਮੀਨ ਇਹਨਾਂ ਨੇ ਨਿਸ਼ਾਨਦੇਹੀ ਕਰਤੀ ਤੇ ਵੇਚਣ ਜਾ ਰਹੇ ਆ। ਬਾਰਾਂ ਕਿੱਲੇ ਇਹਨਾਂ ਨੇ ਜਿਹੜੀ ਮੋਹਾਲੀ ਦੀ ਮੰਡੀ ਬੋਰਡ ਦੀ ਜ਼ਮੀਨ ਆ, ਉਹ ਵੇਚ ਚੁੱਕੇ ਆ। ਇਹ ਮੋਹਾਲੀ ਦੇ ਸੈਕਟਰ ਨੱਬੇ ਦੇ ਵਿੱਚ, ਜਿਹਦੇ ਵਿੱਚ ਤੇਈ ਕਿੱਲੇ ਜੰਗਲਾਤ ਮਹਿਕਮੇ ਦੇ ਆ, ਉਹ ਵੀ ਇਹਨਾਂ ਨੇ ਪ੍ਰਾਈਵੇਟ ਬਿਲਡਰਾਂ ਨੂੰ, ਗਮਾਡਾ ਨੂੰ, ਗਮਾਡਾ ਦੇ ਹਵਾਲੇ ਕਰਤੀ। ਉੱਥੋਂ ਗਾਹਾਂ ਬਿਲਡਰਾਂ ਨੂੰ ਉਹਨਾਂ ਨੇ ਵੇਚਣੀ ਹੈ ਤੇ ਉਹਦੇ ਬਦਲੇ ਜੰਗਲਾਤ ਕਹਿੰਦੇ ਜਿਹੜਾ ਜੰਗਲ ਲੱਗਿਆ ਹੋਇਆ ਮੋਹਾਲੀ ਦੇ ਵਿੱਚ ਤੇਈ ਕਿੱਲਿਆਂ ਦੇ ਵਿੱਚ, ਜਗ੍ਹਾ ਤਾਂ ਜ਼ਿਆਦੇ ਹੈ ਪਰ ਤੇਈ ਕਿੱਲੇ ਜੰਗਲ ਆ ਉਹ 'ਚ। ਕਹਿੰਦੇ ਉਹ ਤੇਈ ਕਿੱਲੇ ਜੰਗਲ ਆ ਸੀ ਜਿਹੜੀ ਸੇਖੂਵਾਲ ਪਿੰਡ ਹੈ ਮੱਤੇਵਿੰਡ ਦੇ ਕੋਲੇ, ਜਿੱਥੇ ਪੰਜ ਸੌ ਏਕੜ ਜ਼ਮੀਨ ਦੇ ਉੱਤੇ ਸੰਤਾਲੀ ਤੋਂ ਲੈ ਕੇ ਵਿਚਾਰੇ ਐਸਸੀ ਪਰਿਵਾਰ, ਮਜ਼੍ਹਬੀ ਸਿੱਖਾਂ ਦਾ ਪਿੰਡ ਆ ਪੂਰਾ ਸੇਖੂਵਾਲ ਪਿੰਡ, ਉਹ ਮਜ਼੍ਹਬੀ ਸਿੱਖ ਵਿਚਾਰੇ ਕਾਸ਼ਤ ਕਰ ਰਹੇ, ਆਪਣਾ ਢਿੱਡ ਪਾਲ ਰਹੇ, ਆਪਣੇ ਜਵਾਕ ਪਾਲ ਰਹੇ ਆ। ਉਹ ਜ਼ਮੀਨ ਉਹਨਾਂ ਕੋਲੋਂ ਖੋਹ ਕੇ ਕਹਿੰਦੇ ਜੰਗਲ ਅਸੀਂ ਉੱਥੇ ਲਾ ਰਹੇ ਹਾਂ। ਉਹਨਾਂ ਕੋਲੋਂ ਕਬਜ਼ਾ ਸਰਕਾਰ ਲੈ ਚੁੱਕੀ ਆ ਤੇ ਉਧਰੋਂ ਤੇਈ ਕਿੱਲੇ ਤੇ ਜਿਹੜੀ ਦੂਜੀ ਜ਼ਮੀਨ ਹੈ ਉਹ ਸਾਰੀ ਕਹਿੰਦੇ ਅਸੀਂ ਵੇਚ ਦੇਣੀ ਹੈ। ਇਹ ਤਾਂ ਮੋਹਾਲੀ ਦੇ ਹਾਲਾਤ ਨੇ। ਬਠਿੰਡੇ ਜਿਹੜੀ ਥਰਮਲ ਕਲੋਨੀ ਆ ਬਠਿੰਡੇ ਦੀ, ਉਹਦੇ ਬਲਾਕ ਸੀ ਤੇ ਬਲਾਕ ਬੀ, ਬੀ ਤੇ ਬਲਾਕ ਸੀ ਦੇ ਵਿੱਚ ਇੱਕ ਸੌ ਅਠਾਹਠ ਕਿੱਲੇ ਦੀ ਨਿਸ਼ਾਨਦੇਹੀ ਕਰਤੀ, ਠੇਕਾ ਉਹਨੂੰ ਢਾਉਣ ਦਾ ਦੇ ਦਿੱਤਾ। ਉਹ ਵੀ ਇੱਕ ਸੌ ਅਠਾਹਠ ਕਿੱਲੇ ਦੀਆਂ ਰਿਉੜੀਆਂ ਵੱਟ ਦਿੱਤੀਆਂ ਇਹਨਾਂ ਨੇ ਭਰਾਵੋ। ਨੱਬੇ ਕਿੱਲੇ ਪੀਐਸਪੀਸੀਐਲ ਦੀ ਜ਼ਮੀਨ ਜਿਹੜੀ ਪਟਿਆਲੇ ਦੇ ਵਿੱਚ ਆ, ਉਹਦੀਆਂ ਰਿਉੜੀਆਂ ਵੱਟਤੀਆਂ। ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ, ਬਾਗਬਾਨੀ ਵਿਭਾਗ ਦੀ ਜ਼ਮੀਨ, ਪੰਜਾਬ ਐਗਰੋ ਦੀ ਜ਼ਮੀਨ, ਐਂ ਪਟਿਆਲੇ, ਬਰਨਾਲਾ, ਸੰਗਰੂਰ, ਹੋਰ ਜ਼ਿਲ੍ਹਿਆਂ ਦੇ ਵਿੱਚ, ਅੰਮ੍ਰਿਤਸਰ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ, ਜਲੰਧਰ ਵਗੈਰਾ ਦੇ ਵਿੱਚ ਇਹਨਾਂ ਨੇ ਨਿਸ਼ਾਨਦੇਹੀਆਂ ਕਰਤੀਆਂ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹਨੇ ਸਾਰੀ ਜ਼ਮੀਨ ਇਹ ਚੱਕ ਦੇਣੀ ਹੈ। ਲੋਕਾਂ ਨੂੰ ਆਇਆ ਸਰਕਾਰੀ ਜ਼ਮੀਨ ਹੈ, ਕਿਸੇ ਪੀਡਬਲਯੂਡੀ ਦੀ ਹੈ, ਕਿਸੇ ਬਿਜਲੀ ਬੋਰਡ ਦੀ ਹੈ, ਕਿਸੇ ਮੰਡੀ ਬੋਰਡ ਦੀ ਹੈ, ਕਿਸੇ ਖੇਤੀਬਾੜੀ ਯੂਨੀਵਰਸਿਟੀ ਦੀ ਹੈ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ? ਆ ਜਿੰਨੇ ਮੋਹਾਲੀ ਦੇ ਪਿੰਡ ਇਹਨਾਂ ਨੇ ਨਗਰ ਨਿਗਮ ਦੇ ਅਧੀਨ ਲਿਆਂਦੇ, ਜਿਹੜੀ ਉਹਨਾਂ ਪਿੰਡਾਂ ਦੇ ਵਿੱਚ ਜਿੰਨੀ ਪੰਚਾਇਤੀ ਜ਼ਮੀਨ ਪਈ ਹੈ, ਉਹ ਇਸੇ ਕਰਕੇ ਨਗਰ ਨਿਗਮ ਦੇ ਵਿੱਚ ਲਿਆਂਦੇ ਵੀ ਉਹ ਸਾਰੀ ਪੰਚਾਇਤੀ ਜ਼ਮੀਨ ਵੇਚਣੀ ਹੈ। ਹੌਲੀ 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 ਪੰਜਾਬ ਸੁੰਗੜਦਾ ਸੁੰਗੜਦਾ ਤੁਰਿਆ ਜਾ ਰਿਹਾ, ਸੁੰਗੜਦਾ ਤੁਰਿਆ ਜਾ ਰਿਹਾ, ਘਟਦਾ ਤੁਰਿਆ ਜਾ ਰਿਹਾ। ਪਿਛਲੇ ਪੰਜਾਂ ਸਾਲਾਂ 'ਚ ਰਿਕਾਰਡ ਬੋਲਦਾ ਹੈ, ਮੈਂ ਨਹੀਂ ਬੋਲਦਾ, ਰਿਕਾਰਡ ਬੋਲਦਾ, ਅੰਕੜੇ ਬੋਲਦੇ ਆ। ਪਿਛਲੇ ਪੰਜਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਤੀਹ ਹਜ਼ਾਰ ਏਕੜ ਤੀਹ ਹਜ਼ਾਰ ਕਿੱਲਾ ਕਲੋਨੀਆਂ 'ਚ ਰੁਕ ਚੁੱਕਿਆ ਪੰਜਾਬ ਦਾ, ਪਿਛਲੇ ਪੰਜ ਸਾਲ ਦਾ ਰਿਕਾਰਡ ਹੈ। ਹਿਸਾਬ ਲਾ ਲਓ ਕਿੱਧਰ ਨੂੰ ਜਾ ਰਹੀ ਹੈ ਕਹਾਣੀ। ਕੱਲੀਆਂ ਕਲੋਨੀਆਂ ਦੀ ਗੱਲ ਕਰਦਾ ਮੈਂ, ਜਿਹੜਾ ਸੜਕਾਂ 'ਚ ਰੁਕਿਆ, ਕੋਈ ਰੇਲ ਦੀਆਂ ਲੀਹਾਂ 'ਚ ਰੁਕਿਆ, ਕੋਈ ਹੋਰ ਕਾਰਖਾਨਿਆਂ 'ਚ ਰੁਕਿਆ, ਉਹ ਅੱਡ ਹੈ। ਕੱਲੀਆਂ ਕਲੋਨੀਆਂ ਸ਼ਹਿਰ ਖਾ ਗਏ, ਪਿੰਡਾਂ ਨੂੰ ਸ਼ਹਿਰ ਖਾ ਗਏ। ਹੁਣ ਪੰਜਾਬ ਪਿੰਡਾਂ 'ਚ ਨਹੀਂ, ਪੰਜਾਬ ਕਲੋਨੀਆਂ 'ਚ ਵਸਿਆ ਕਰੂਗਾ, ਦਿਖਿਆ ਕਰੂਗਾ। ਪੰਜਾਬ ਫਲੈਟਾਂ 'ਚ ਦਿਖਿਆ ਕਰੂ। ਕੁੱਕੜ ਦੇ ਖੁੱਡੇ ਜਿਹੜੇ ਬਣਾ ਤੇ ਫਲੈਟ ਦੇ ਸੁਣੋ, ਕੁੱਕੜ ਦਾ ਕੁੱਕੜਾਂ ਦੇ ਖੁੱਡਿਆਂ 'ਚ ਹੁਣ ਪੰਜਾਬ ਵਸਿਆ ਕਰੂਗਾ। ਉੱਥੇ ਪੰਜਾਬ ਨਹੀਂ ਵਸੂਗਾ, ਉੱਥੇ ਪਤਾ ਨਹੀਂ ਕੌਣ ਵਸੂਗਾ ਆ ਕੇ। ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਆ। ਪੰਜਾਬ ਦੇ ਮੂਰਖ ਲੋਕੋ, ਉਹ ਬੇਅਕਲ ਲੋਕੋ, ਉਹ ਤੁਹਾਡੀ ਬੁੱਧੀ ਨੂੰ ਕੀ ਮੈਂ ਕੀ ਕਹਾਂ ਹੁਣ ਤੁਹਾਨੂੰ, ਐਡੀ ਬੁੱਧੀ ਤੁਹਾਡੀ ਭ੍ਰਿਸ਼ਟ ਹੋ ਗਈ ਆ। ਆਹ ਸਾਰਾ ਤੁਹਾਡਾ ਲੈ ਕੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਜਿੰਨਾ ਬਾਰਡਰ ਦੇ ਨਾਲ ਨਾਲ ਏਰੀਆ ਲੱਗਦਾ, ਸਾਰਾ ਤੁਹਾਡਾ ਹਾਈਵੇ ਦੇ ਨਾਲ ਨਾਲ ਜਿੰਨੀਆਂ ਤੁਹਾਡੀਆਂ ਜ਼ਮੀਨਾਂ ਨੇ, ਉਹ ਸਾਰੀਆਂ ਗੁਜਰਾਤ ਦੇ ਵਪਾਰੀ ਲੈ ਚੁੱਕੇ ਆ। ਇੱਕ ਵੀ ਬੰਦੇ ਕੋਲ ਆਪਣੇ ਕੋਲ ਜ਼ਮੀਨ ਨਹੀਂ ਰਹੀ। ਆ ਪਿੱਛੇ ਮੇਰੇ ਮਿੱਤਰ ਨੇ ਕੋਈ ਇੱਥੇ ਕੰਮ ਕਰਨਾ ਸੀਗਾ, ਮੈਂ ਪਤਾ ਕੀਤਾ, ਮੈਂ ਕਿਹਾ ਯਾਰ ਕੋਈ ਇੱਥੋਂ ਬਠਿੰਡੇ ਤੋਂ ਲੈ ਕੇ ਬਰਨਾਲੇ ਸੰਗਰੂਰ ਤੱਕ ਕੋਈ ਹਾਈਵੇ ਤੇ ਜ਼ਮੀਨ ਮਿਲ ਜੇ। ਆ ਜਿਹੜੇ ਡੀਲਰ ਹੁੰਦੇ ਆ ਪ੍ਰਾਪਰਟੀ ਡੀਲਰ ਨੂੰ ਪੁੱਛਿਆ, ਉਹ ਕਹਿੰਦੇ ਬਾਈ ਆਪਣੇ ਬੰਦੇ ਕੋਲ ਤਾਂ ਜ਼ਮੀਨ ਹੀ ਹੈ ਨਹੀਂ। ਉਹ ਕਮਲੇ ਲੋਕੋ, ਕਮਲੇ ਲੋਕੋ, ਪੈਸਾ ਨਹੀਂ ਖੜਨਾ, ਤੁਹਾਨੂੰ ਕਿੰਨੇ ਵਾਰੀ ਕਿਹਾ, ਚਾਹੇ ਅਰਬਾਂ ਰੁਪਈਆ ਵੱਟ ਲਓ। ਫੁਕਰਪਣੇ ਦੇ ਵਿੱਚ ਤੁਸੀਂ ਮਹਿੰਗੀਆਂ ਗੱਡੀਆਂ, ਵੱਡੇ ਟਰੈਕਟਰ, ਵਾਧੂ ਖਰਚੇ, ਵਿਆਹ ਚੱਕ ਲਿਆ ਹੁਣ ਵਿਆਹਾਂ ਦਾ ਡੂੰਡਾ ਤੁਸੀਂ। ਜਨਾਨੀ ਵੱਡੀ ਵੱਡਾ ਇੱਥੇ ਗੱਡੀ 'ਚ ਮੈਂ ਦੇਖਦਾ ਨਾ ਆਮ ਤੌਰ ਤੇ ਲੋਕ ਜਾਂਦੇ ਆ, ਨੋਵਾ ਲੰਘ ਰਹੀ ਹੈ, ਫਾਰਚੂਨਰ ਲੰਘ ਰਹੀ ਹੈ, ਵੱਡੀਆਂ ਗੱਡੀਆਂ ਲੰਘਦੀਆਂ, ਇੱਕ ਬੰਦਾ ਇੱਧਰ ਸਟਰੀਟ ਤੇ ਬੈਠਾ, ਨਾਲ ਉਹਦੇ ਘਰ ਵਾਲੀ ਬੈਠੀ ਹੈ। ਕੋਈ ਨਾਨੀ ਘਰਾਣੀ ਦੇ ਗਾਹਾਂ ਦੀ ਗਾਹਾਂ ਵਿਆਹ ਹੁੰਦਾ, ਚਲੋ ਜੀ ਸ਼ਾਪਿੰਗ ਕਰਨ ਚੱਲਦੇ ਆ, ਪਹਿਲਾਂ ਲੱਖ ਦੋ ਲੱਖ ਨੂੰ ਉੱਥੇ ਤੇਲ ਲਾ ਆਉਂਦੇ ਆ, ਫੂਕ ਆਉਂਦੇ ਆ, ਫਿਰ ਵਿਆਹ 'ਚ ਫੂਕ ਦਿੰਦੇ ਆ। ਕੰਮ ਅਸੀਂ ਕਰਨੇ ਨਹੀਂ, ਕਿੰਨਾ ਚਿਰ ਜ਼ਮੀਨਾਂ ਵੇਚ ਕੇ ਕੰਮ ਚੱਲੂ, ਦਿਹਾੜੀਆਂ ਹੋਣੀਆਂ ਨਹੀਂ ਸੋਥੋਂ। ਸਾਂਭ ਲਓ ਆਪਣੀ ਧਰਤੀ ਨੂੰ, ਕਿਸੇ ਵੀ ਕੀਮਤ ਤੇ ਤੁਹਾਡੀ ਜ਼ਮੀਨ ਨਹੀਂ ਛੱਡਣੀ ਇਹਨਾਂ ਨੇ। ਮੇਰੀ ਗੱਲ ਚੇਤੇ ਰੱਖੋ, ਤੁਸੀਂ ਪੰਜਾਹ ਕਰੋੜ ਮੰਗੋ, ਸੌ ਕਰੋੜ ਦੇਣਗੇ। ਸਾਰੇ ਹਾਈਵੇ ਦੇ ਉੱਤੇ ਨੋਟ ਕਰ ਲਿਓ, ਤੁਸੀਂ ਆਪਣੇ ਆਲੇ ਦੁਆਲੇ ਹਾਈਵੇ ਨੋਟ ਕਰ ਲਓ, ਆਪਣੇ ਜ਼ਿਮੀਂਦਾਰ ਭਰਾ ਹਾਈਵੇ ਦੇ ਉੱਤੋਂ ਜ਼ਮੀਨਾਂ ਵੇਚ ਚੁੱਕੇ ਆ, ਉਹ ਵੀ ਸਸਤੇ ਭਾਵਾਂ 'ਚ ਵੇਚ ਚੁੱਕੇ ਆ। ਪਰ ਨਹੀਂ, ਸੋਨੂੰ ਅਕਲ ਨਹੀਂ ਆਉਣੀ ਇਹਨਾਂ ਗੱਲਾਂ ਨਾਲ, ਸੋਨੂੰ ਨਹੀਂ ਅਕਲ ਆਉਣੀ। ਜਿੰਨਾ ਮਰਜ਼ੀ ਅਸੀਂ ਕਲਪੀ ਜਾ ਕੇ, ਜਿੰਨਾ ਮਰਜ਼ੀ ਸਾਲਾ ਕਲੇਜਾ ਮੱਚਦਾ ਅੰਦਰੋਂ ਯਾਰ, ਜਦੋਂ ਪੰਜਾਬ ਦੇ ਹਾਲਾਤ ਹੋਈ ਜਾਂਦੇ ਆ ਦੇਖ ਕੇ। ਨਾ ਤੁਹਾਡੇ ਪੱਲੇ ਜ਼ਮੀਨਾਂ ਰਹੀਆਂ। ਆ ਨੌਕਰੀਆਂ ਦੀ ਗੱਲ ਸੁਣ ਲਓ, ਆਜੋ ਇੱਕ ਹੋਰ ਸੁਣ ਲਓ। ਈ ਡਬਲਯੂ ਐਸ ਦੇ ਤਹਿਤ ਇਹਨਾਂ ਨੇ ਵੀਹ ਸੌ ਚੌਵੀ ਮਾਰਚ ਦੇ ਵਿੱਚ ਸਰਕਾਰ ਨੇ ਕਿਹਾ ਸੀਗਾ, ਮਤਾ ਪਾਇਆ ਸੀ ਵੀ ਅਸੀਂ ਜਿਹੜੇ ਗਰੀਬਾਂ ਨੂੰ ਕੋਈ ਘਰ ਬਣਾਉਣੇ ਆ, ਕੋਈ ਫਲੈਟ ਬਣਾਉਣੇ ਆ, ਅਸੀਂ ਬਣਾ ਕੇ ਦੇਵਾਂਗੇ, ਜਿਹੜੇ ਬਿਲਡਰ ਆ ਸਾਡੇ ਕੋਲ ਪੈਸੇ ਜਮ੍ਹਾਂ ਕਰਾ ਦੇਣ। ਬਣਾ ਤੇ ਗਰੀਬ ਗਰੀਬ ਕਿੱਥੇ ਰਹਿਣਗੇ? ਇੱਕ ਵੀ ਕਿਸੇ ਕਲੋਨੀ ਦੇ ਵਿੱਚ ਮੈਨੂੰ ਈ ਡਬਲਯੂ ਐਸ ਦੇ ਤਹਿਤ ਕੋਈ ਫਲੈਟ ਕੱਟਿਆ ਦਿਖਾ ਦਿਓ।